ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel farmer life ਤੇ। ਦੋਸਤੋ, ਅੱਜ ਦੀ ਵੀਡੀਓ ਪਹੁੰਚੇ ਆਪਾਂ ਖੇਤੀਬਾੜੀ ਭਵਨ ਬਠਿੰਡਾ ਤੇ ਖੇਤੀਬਾੜੀ ਮੇਲਾ ਹੈ ਅੱਜ, ਤਰੀਕ 12 ਮਾਰਚ 2024। ਮੇਲਾ ਤਕਰੀਬਨ ਖਤਮ ਹੀ ਹੋ ਚੱਲਿਆ ਤੇ ਆਪਾਂ ਉਹ ਸੀ ਲੇਟ, ਤੇ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਵੀ ਕੀ ਕੀ ਇੱਥੇ ਇੰਪਲੀਮੈਂਟ ਹੈ ਤੇ ਕੀ ਕੁਝ ਆਇਆ, ਤੇ ਨਾਲ ਰੇਟ ਵੀ ਤੁਹਾਨੂੰ ਦਿਖਾਵਾਂਗੇ, ਕੀ ਡਿਸਕਾਊਂਟ ਆ ਮੇਲੇ 'ਚ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਪਹਿਲੀ ਵਾਰ ਚੈਨਲ ਨੂੰ ਦੇਖ ਰਹੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਣਾ, ਤੇ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਜੀ। ਹਾਂਜੀ, ਇਹ ਆ ਗਿਆ shaktimaan ਦਾ ਸਪਰੇਅ ਪੰਪ ਤੇ ਇਹਦੀ ਹੈਗੀ ਜਿਹੜੀ ਕੀਮਤ ਇਹ ਦੱਸਾਂਗੇ ਤੁਹਾਨੂੰ। ਛੋਟੇ ਟਾਇਰਾਂ ਦੇ ਨਾਲ ਆ ਇਹ। ਇਹ ਹੈਗਾ ਜੀ ਖਾਦ ਖਿਲਾਰਨ ਵਾਲਾ ਫਰਟੀਲਾਈਜ਼ਰ ਬਰੋਡਕਾਸਟ। ਇਹਦੀ ਜਿਹੜੀ ਮਾਰਕੀਟ ਰੇਟ ਆ 52,000 ਤੇ ਮੇਲਾ ਰੇਟ ਇਹਦਾ 46,000। ਤੇ ਅੱਗੇ ਝੋਨੇ ਦੇ ਕਰਚਿਆਂ ਵਾਲਾ ਰੀਪਰ ਹੈ, 70,000 ਮੇਲਾ ਰੇਟ ਆ ਜੀ ਇਹਦਾ। ਤੇ ਅੱਗੇ ਇੱਕ ਉਹ ਜਿਹੜੀ ਸਪਰੇਅ ਪੰਪ ਦੇ ਪਿੱਛੇ ਪੈਂਦਾ ਖਾਦ ਖਿਲਾਰਨ ਵਾਲਾ, ਤਕਰੀਬਨ 2 ਗੱਟੇ ਯੂਰੀਆ ਦੇ ਆਉਂਦੇ ਆ। 1,25,000 ਮੇਲਾ ਰੇਟ ਆ ਇਹਦਾ ਜੀ, 10,000 ਦਾ ਡਿਸਕਾਊਂਟ ਹੈ। ਤੇ ਅਗਲੀ ਆ ਗਈ ਜੀ ਤੂੜੀ ਵਾਲੀ ਮਸ਼ੀਨ ਵਿਸ਼ਵਕਰਮਾ ਦੀ 741, ਮਿਸਤਰੀ ਸੁਰਜੀਤ ਸਿੰਘ ਧੀਮਾਨ, 61 ਇੰਚੀ ਹੈ ਜੀ, 3.5 ਲੱਖ ਰੇਟ ਹੈ ਇਹਦਾ। ਇਸ ਸਟਾਲ ਦੇ ਵਿੱਚ ਦੋ ਕੰਪਨੀਆਂ ਦਾ ਸਮਾਨ ਹੈ। ਇਹ 8 ਫੁੱਟਾ ਰੋਟਾਵੇਟਰ ਆ ਗਿਆ, ਰੇਟ 1,10,000। ਤੇ ਇਹ ਹੈਗਾ ਜੀ ਜਸਵੰਤ ਦਾ ਕੰਪਿਊਟਰ ਕਰਾ, 2,75,000 ਅਲਫਾ ਸਿਸਟਮ ਦੇ ਨਾਲ। ਇਹ ਹੈਗਾ ਲੇਕਾ ਦੇ ਸਿਸਟਮ ਦੇ ਨਾਲ 3,60,000, ਜਸਵੰਤ ਦਾ ਕੰਪਿਊਟਰ ਸਿਸਟਮ ਹੈ, ਡਬਲ ਟਾਇਰ ਹੈ। ਤੇ ਇਹ 8 ਫੁੱਟਾ ਰੋਟਾਵੇਟਰ 1,15,000, ਜਸਵੰਤ ਕੰਪਨੀ। ਇਹ ਹੈਗੀ ਵਿਸ਼ਵਕਰਮਾ ਦੀ ਤੂੜੀ ਵਾਲੀ ਮਸ਼ੀਨ 57 ਇੰਚੀ, 3,40,000 ਕੀਮਤ ਇਹਦੀ ਹੈ ਜੀ।
ਹਾਂਜੀ, ਇਹ ਆ ਗਏ ਆਪਣੇ ਆਸਟੋਵੈਟ ਦੀ ਸਟਾਲ ਆ ਗਈ ਪਸ਼ੂਆਂ ਵਾਸਤੇ। ਇਹ ਸਾਰੀਆਂ ਪਸ਼ੂਆਂ ਵਾਲੇ ਸਟਾਲਾਂ ਆ ਗਈਆਂ ਵਿੱਚ। ਤੇ ਨਿਊ ਵਿਸ਼ਵਕਰਮਾ ਦਾ ਰੀਪਰ ਆ ਗਿਆ ਜੀ। ਇਹ 60 ਇੰਚੀ ਹੈ, 3,60,000, ਮੇਲਾ ਡਿਸਕਾਊਂਟ 10,000। ਤੇ ਇਹ 8 ਫੁੱਟਾ ਰੋਟਾਵੇਟਰ ਆ ਗਿਆ ਜੀ, ਫਤਿਹ ਟ੍ਰੇਡਿੰਗ ਕੰਪਨੀ, ਗੋਨਿਆਣਾ ਮੰਡੀ। ਅੱਗੇ ਆ ਗਈ ਜੀ ਜਗਜੀਤ ਤੂੜੀ ਵਾਲਾ ਰੀਪਰ। ਇਹ ਹੈਗਾ 63 ਇੰਚ, 3,75,000, 10,000 ਲੈਸ ਕਰਕੇ ਜੀ। ਇੱਕ 57 ਇੰਚੀ ਵੀ 10 ਲੈਸ ਕਰਕੇ, ਇਹ 3,55,000 ਰੇਟ ਇਹਦਾ। ਇਹ ਹੈਗਾ ਜਗਜੀਤ ਦਾ ਲੇਜ਼ਰ ਲੈਵਲਰ, 2,80,000 ਤੇ ਮੇਲਾ ਡਿਸਕਾਊਂਟ ਇਹਦੇ 'ਚ ਹੈਗਾ ਜੀ 15,000 ਰੁਪਈਆ। KS ਦਾ ਰੋਟਾਵੇਟਰ 8 ਫੁੱਟਾ, 1,35,000। KS Bhim ਦਾ 9 ਫੁੱਟਾ ਰੋਟਾਵੇਟਰ ਜੀ, 1,40,000, ਲੈਸ ਕਰਕੇ 10,000 ਰੁਪਏ, 1,30,000 ਕੀਮਤ ਹੈ ਜੀ ਇਹਦੀ। ਤੇ KS ਦਾ ਲੇਜ਼ਰ ਲੈਵਲਰ ਆ ਗਿਆ ਜੀ ਅੱਗੇ। ਸਟਾਲਾਂ ਬਹੁਤ ਹੈ ਦੋਸਤੋ, ਤੇ ਕੀਮਤ ਦਾ ਤਕਰੀਬਨ ਸਾਰੀਆਂ ਮਸ਼ੀਨਰੀ ਦਾ 10 ਤੋਂ 15,000 ਦਾ ਹੀ ਫਰਕ ਹੈ। ਰੇਟ ਤਕਰੀਬਨ ਸਾਰਿਆਂ ਦਾ ਇੱਕੋ ਜਿਹਾ ਹੀ ਹੈ। ਮਸ਼ੀਨਰੀ ਹਰ ਤਰ੍ਹਾਂ ਦੀ ਆਈ ਹੈ। ਮੇਲਾ ਤਕਰੀਬਨ ਕਲੋਜ਼ ਹੋ ਚੁੱਕਿਆ। ਇਹ ਮੇਅਰ ਕੰਪਨੀ ਦਾ ਪਲਾਂਟਰ ਹੈ ਜੀ, ਇਹਨਾਂ ਨੇ ਤਕਰੀਬਨ ਕਲੋਜ਼ ਕਰਤੀ ਦੁਕਾਨ। ਹਾਂਜੀ, ਅਰਜਨ 755 CRD engine ਦੇ ਨਾਲ, 6 ਸਾਲ ਦੀ ਵਾਰੰਟੀ ਹੈ ਜੀ। ਡਿਟੇਲ ਵੀਡੀਓ ਦੀ ਕਿਤੇ ਫੇਰ ਪਾਵਾਂਗੇ। ਫੁੱਲ ਅਸੈਸਰੀ, 8 ਵੇਟ ਪਲੇਟਾਂ, ਹੁੱਡ ਨਾਲ ਇਹਦੇ। ਤੇ ਅੱਗੇ 605 PS, 4 wheel drive.
ਹਾਂਜੀ, ਇਹ ਆ ਗਈਆਂ ਮਿਲਕ ਮਸ਼ੀਨਾਂ। ਹਾਂ ਬਾਈ, ਸਿੰਗਲ ਬਕਟ ਦਾ ਕੀ ਪ੍ਰਾਈਸ ਹੈ ਇਹਦਾ?
ਸਿੰਗਲ ਬਕਟ ਇੱਕ ਤਾਂ ਜੀ ਆਪਣੇ ਹੈਗੇ ਆਇਰਨ ਵਾਲੀ ਮਾਡਲ।
ਹਾਂਜੀ।
ਇਹ ਹੈਗਾ 23,000 ਰੁਪਏ ਦਾ।
ਇਹ 23,000 ਦੀ ਹੈ ਜੀ।
ਹਾਂਜੀ। ਇਹ ਹੈਗਾ ਸਟੀਲ ਦਾ ਮਾਡਲ, ਸਾਰੀ ਸਟੀਲ ਦੀ।
ਹਾਂਜੀ।
ਇਹ ਹੈਗਾ 25,000 ਰੁਪਏ ਦਾ।
ਇਹ 25,000 ਦਾ ਜੀ।
ਇਹ ਰੇਟ ਸਿਰਫ ਮੇਲੇ ਵਾਸਤੇ ਸੀ, ਇਹ ਅੱਜ ਵਾਸਤੇ।
ਠੀਕ ਹੈ। ਤੇ ਵੈਸੇ ਕੀ ਰੇਟ ਹੈ ਜੀ?
ਵੈਸੇ 1500 ਰੁਪਏ ਦਾ ਜ਼ਿਆਦਾ ਹੈ ਜੀ।
ਠੀਕ ਹੈ। ਤੇ ਕੰਪਨੀ ਹੈ ਦੋਸਤੋ ਵੰਡਰ ਮਿਲਕਿੰਗ ਮਸ਼ੀਨ।
ਵੰਡਰ ਮਿਲਕਿੰਗ ਜੀ। ਇਹ ਸਰ ਆਪਣਾ ਨੈਨੋ ਮਾਡਲ ਹੈ ਇੱਕ।
ਠੀਕ ਹੈ ਜੀ।
ਇਹ ਹੈਗਾ ਆਪਣੇ 21,000 ਰੁਪਏ ਦਾ।
21,000 ਦਾ ਬਕਟ ਦੇ ਨਾਲ ਵੀਰੇ?
20 ਲੀਟਰ ਦਾ ਬਕਟ ਆਊਗਾ ਜੀ ਇਹਦੇ ਨਾਲ।
ਠੀਕ ਹੈ ਜੀ।
ਆਹ ਸਰ ਆਪਣਾ ਕਾਰਡ ਹੈ ਜੀ।
ਤੁਹਾਡਾ ਕਾਰਡ, ਆਪਣਾ ਨੰਬਰ ਬੋਲ ਦਿਓ ਵੀਰੇ।
9896783 83508।
98967 83508।
ਹਾਂਜੀ।
ਇਹ ਨੰਬਰ ਹੈ ਜੀ ਇਹਨਾਂ ਦਾ, ਕਿਸੇ ਨੇ ਕੰਟੈਕਟ ਕਰਨਾ ਹੋਵੇ ਮਿਲਕਿੰਗ ਮਸ਼ੀਨ ਵਾਸਤੇ।
ਇਹ ਤਾਂ ਕੌਣ ਲੈਂਦਾ ਹੈ, ਮਹਿੰਗੀ ਬੜੀ।
ਹਾਂਜੀ, ਅੱਗੇ ਆ ਗਿਆ ਐਗਰੀਜ਼ੋਨ। ਐਗਰੀਜ਼ੋਨ ਦੇ ਵਿੱਚ ਇਹ ਆ ਗਈ ਇਹਨਾਂ ਦੀ ਮੱਕੀ ਕਟਾਈ ਵਾਲੀ ਮਸ਼ੀਨ। ਸਿਸਟਮ ਕਾਫੀ ਦਿੱਤੇ ਇਹਦੇ ਨਾਲ, ਦੇਖੋ ਤੇ ਡਿਸਟ੍ਰੀਬਿਊਟਰ ਵੀ ਨਾਲ ਫਿੱਟ ਕੀਤਾ ਹੋਇਆ। ਤੇ ਦੋ ਪਾਈਪਾਂ ਲੱਗਣਗੀਆਂ ਇਹਨੂੰ ਟਰੈਕਟਰ ਤੋਂ। ਤੇ ਸ਼ੂਟ ਵੀ ਇਹਦੀ ਹਾਈਡ੍ਰੋਲਿਕ ਨਾਲ ਦੇਖੋ ਉੱਪਰੋਂ ਘੁੰਮਦੀ ਹੋਊਗੀ ਜੀ। ਉੱਪਰ ਨੀਚੇ ਕਰਨਾ, ਸੱਜੇ ਖੱਬੇ ਤੁਸੀਂ ਘੁਮਾਉਣੀ ਹੈ, ਟਰਾਲੀ ਐਡਜਸਟ ਕਰਨੀ ਹੈ ਤਾਂ ਇਹ ਹਾਈਡ੍ਰੋਲਿਕ ਸਿਸਟਮ ਲੱਗਿਆ ਜੀ ਇਹਨੂੰ। ਤੇ ਬਾਕੀ ਇਹ 'ਚ ਸਾਨੂੰ ਇੱਕ ਕਮੀ ਲੱਗੀ ਕਿ ਇਹ ਜਿਹੜੀ ਟਰੈਕਟਰ ਦੇ ਪਿੱਛੇ ਫੋਲਡਿੰਗ ਨਹੀਂ ਹੁੰਦੀ, ਰਸਤੇ ਵਿੱਚ ਲਿਜਾਣ ਲਈ ਇਹਦੇ 'ਚ ਦਿੱਕਤ ਜ਼ਰੂਰ ਆਊਗੀ। ਖੁੱਲ੍ਹਦੀ ਜ਼ਰੂਰ ਹੈ ਤੇ ਪਰ ਫੋਲਡ ਨਹੀਂ ਹੁੰਦੀ ਇਹ। ਇਹਦੇ ਚਰਨਾਂ ਨੂੰ ਖੋਲ੍ਹ ਕੇ ਤੁਸੀਂ ਰੱਖ ਸਕਦੇ ਹੋ ਰੱਖਣ ਵਾਸਤੇ, ਲੇਕਿਨ ਫੋਲਡਿੰਗ ਨਹੀਂ ਹੋਣੀ। ਹਾਂਜੀ, ਇਹ ਆ ਗਿਆ ਐਗਰੀਜ਼ੋਨ ਦਾ ਪਲਾਂਟਰ ਜੀ। ਤੇ ਕੀਮਤ ਇਹਦੀ 5,75,000, 2 ਸਾਲ ਦੀ ਵਾਰੰਟੀ ਹੈ ਜੀ ਸਾਰੇ ਇੰਪਲੀਮੈਂਟਾਂ ਦੇ ਇਹਨਾਂ ਦੀ। ਤੇ ਰਿਜ਼ਰ ਇਹਦੇ ਨਾਲ ਆ, ਬਹੁਤ ਵਧੀਆ ਰਿਜ਼ਰ ਫਿੱਟ ਹੈ। ਬਾਕੀ ਚੱਲਦੀ ਆਪਾਂ ਵੇਖੀ ਨਹੀਂ ਚੱਲਦੀ, ਤੁਸੀਂ ਵੇਖ ਕੇ ਆਪਣਾ ਸੌਦਾ ਕਰਿਓ ਜੀ। ਐਗਰੀਜ਼ੋਨ ਦਾ ਕੰਪਿਊਟਰ ਕਰਾ ਸਿਸਟਮ ਵੀ ਐਗਰੀਜ਼ੋਨ ਦਾ ਇਹਦੇ ਨਾਲ। 7 ਫੁੱਟ ਵਾਲਾ 2,70,000 ਦਾ, 8 ਫੁੱਟ 2,80,000, 2 ਸਾਲ ਦੀ ਵਾਰੰਟੀ ਇਹਦੇ ਨਾਲ ਵੀ ਹੈ ਜੀ। ਤੇ ਬਣਤਰ ਇਹਦੀ ਪਲਾਂਟਰ ਦੀ ਬਹੁਤ ਵਧੀਆ ਜੀ ਦੇਖੋ। ਤੇ ਰਿਜਰ ਵੀ ਕਾਫੀ ਲੰਮੇ ਕੱਢੇ ਵੇ ਇਹਦੇ। ਤੇ ਪਲਾਸਟਿਕ ਦੀ ਟੈਂਕੀ ਹੈ ਜੀ, ਜਾਲੀਆਂ ਵਿੱਚ ਡਿਸਕਾਂ ਨਾਲ ਹੈ ਜੀ ਇਹਦੇ। ਇਹ ਨਿਊ ਪੰਜਾਬ ਫਰੀਦਕੋਟ ਵਾਲਿਆਂ ਦਾ ਜੀ ਮੱਕੀ ਵਾਲਾ ਪਲਾਂਟਰ ਇਹ ਹੈ।
ਇਹਦਾ 1,70,000 ਕੀਮਤ ਹੈ ਜੀ। ਮੇਲੇ 'ਚ ਇਹਦਾ ਡਿਸਕਾਊਂਟ ਜਿਹੜਾ 5000 ਰੁਪਈਆ। ਚਾਰ ਰੋ, ਇਹ ਡਿਸਕਾਂ ਵਾਲੀ ਹੈ। ਤੇ ਬਾਕੀ ਹੋਰ ਵੀ ਕਈ ਫਸਲਾਂ ਬੀਜ ਸਕਦੇ ਇਹਦੇ ਨਾਲ ਤੁਸੀਂ, ਗਾਜਰ ਵਗੈਰਾ। ਹਾਂਜੀ, ਇਹਦੇ ਨਾਲ ਕਈ ਫਸਲਾਂ ਹੋਰ ਵੀ ਆਪਾਂ ਬੀਜ ਸਕਦੇ ਹਾਂ। ਤੇ ਬੈੱਡ ਦੇ ਉੱਤੇ ਇਹ ਚਾਰ ਲਾਈਨਾਂ ਬੀਜ ਸਕਦੀ ਹੈ। ਤੇ ਬਾਈ, ਗਾਜਰਾਂ ਵਗੈਰਾ ਬੀਜ ਦਿੰਦੀ ਹੈ ਇਹ?
ਹਾਂਜੀ, ਹਾਂਜੀ। ਗਵਾਰ, ਨਰਮਾ, ਸੂਰਜਮੁਖੀ।
ਦੋਸਤੋ, ਇਹ ਦੇਖ ਸਕਦੇ ਹੋ, ਗਾਜਰਾਂ ਦੀ ਬਿਜਾਈ ਵੀ ਕਰਦੀ ਹੈ ਇਹ। ਕਣਕ।
ਪਿਛਲੀਆਂ ਡਿਸਕਾਂ ਬਦਲ ਜਾਂਦੀਆਂ ਨੇ ਜੀ। ਤੜਕੇ 3 ਵਜੇ ਦੇ ਤਾਂ ਨਿਕਲਿਆ ਹੋਇਆ ਬਠਿੰਡੇ ਮੇਲਾ ਸੀਗਾ।
ਚੱਲ ਬਈ, ਚਲੀਏ। ਹੈਂ? ਇਹ ਆ ਗਿਆ ਜੀ ਯੋਧਾ ਕੰਪਨੀ ਦਾ ਕੰਪਿਊਟਰ ਸਿਸਟਮ ਤੇ ਤੂੜੀ ਵਾਲਾ ਰੀਪਰ। ਸਾਰੇ ਕਲੋਜ਼ ਕਰਕੇ ਚੱਲੇ ਜੀ ਮੇਲਾ। ਹਾਂਜੀ, ਇਹ ਆ ਗਈ ਮੱਕੀ ਵਾਲੀ ਮਸ਼ੀਨ। ਐਸਵੈਲ ਕੰਪਨੀ ਦੀ। ਫੋਰ ਰੋ ਮਸ਼ੀਨ ਹੈ। ਅਰਜਨ 755 ਟਰੈਕਟਰ ਤੇ ਚੱਲ ਰਹੀ ਹੈ। ਐਸਵੈਲ ਕੰਪਨੀ ਦੀ ਮਸ਼ੀਨ ਹੈ ਇਹ ਤੇ ਡੈਮੋ ਵਾਸਤੇ ਇੱਥੇ ਆਈ ਹੋਈ ਹੈ।
ਚਲੋ, ਖਰਾਬ ਹੋ ਗਈ, ਲਾ ਲਓ ਤੁਹਾਨੂੰ ਕੋਈ। ਅੱਛਾ, ਅੱਛਾ, ਅੱਛਾ। ਨਾ, ਐਂ ਤਾਂ ਪਿਛਲੀ ਵਾਰੀ ਵੇਚਿਆ ਸੀ ਆਪਾਂ ਇੱਕ ਵਧੀਆ PND system ਨਾਲ ਸੀਗਾ, ਉਹ ਮੈਂ 1,25,000 ਰੁਪਏ ਵੇਚਿਆ।
ਦੇਖੀ ਵੀਰੇ।
ਅੱਛਾ, ਅੱਛਾ, ਕਈ ਵਾਰੀ ਲੋਕ ਤੇਜ਼ ਨੇ, ਜਦੋਂ ਵੀ ਲਾ ਲਾ। ਹਾਂ, ਹਾਂ, ਹਾਂ। ਠੀਕ ਹੈ। ਕੋਈ ਨਹੀਂ, ਕੋਈ ਨਹੀਂ, ਹਾਂ, ਮੈਂ ਦੇਖ ਲੂੰਗਾ, ਕੋਈ ਨਹੀਂ, ਵਧੀਆ ਮਿਲਦਾ ਹੋਊਗਾ। ਇਹਨਾਂ 10 ਦਿਨ ਪਹਿਲਾਂ ਗੱਲ ਕਰ ਲਈ।
ਅਰਜਨ 755 ਤੇ ਟਰੈਕਟਰ ਹੈਗਾ CRD ਜੀ 755, ਡੀਜ਼ਲ ਟੈਂਕ ਪੰਜਾਂ ਦਾ ਲਵਾਇਆ ਹੋਇਆ। ਉੱਪਰ ਇਹਦੇ ਟੋਕਰੀ ਕਹਿੰਦੇ ਲਾਉਣੇ ਹੁੰਦੇ ਆ, ਟੋਕਰੀ ਨਾਲ ਸਿਸਟਮ ਚੱਲਦਾ। ਹਾਂਜੀ ਦੋਸਤੋ, ਤੇ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਾਂਗੇ ਆਪਾਂ, ਇੱਥੇ ਹੀ ਕਰਾਂਗੇ ਸਮਾਪਤ, ਕਿਉਂਕਿ ਮੇਲਾ ਤਾਂ ਤਕਰੀਬਨ ਕਲੋਜ਼ ਹੋ ਚੱਲਿਆ ਸੀ ਤੇ ਆਪਾਂ ਲਾਸਟ ਤੇ ਵੀਡੀਓ ਬਣਾਈ ਹੈ ਇਹ। ਹਾਂਜੀ, ਇਹ ਆ ਗਈਆਂ ਟੋਕੇ ਵਾਲੀਆਂ ਮਸ਼ੀਨਾਂ।
ਕੀ ਕੀਮਤ ਹੈ ਬਾਈ ਇਹ ਮਸ਼ੀਨ ਦੀ? ਲਓ ਜੀ, ਤੇ ਇਹ ਮਸ਼ੀਨਾਂ ਦੇ ਅੱਡੋ ਅੱਡ ਪ੍ਰਾਈਜ਼ ਹੈ। ਤੇ 20,800, ਬਿਨਾਂ ਮੋਟਰ ਤੋਂ 19,800, ਮੇਲਾ ਰੇਟ 19,800 ਇਹਦਾ ਜੀ ਇਹਦਾ। ਇਹ 15,800 ਇਹਦਾ, ਇਹ 18,800। ਹਾਂਜੀ ਦੋਸਤੋ, ਤੇ ਵੀਡੀਓ ਨੂੰ ਇੱਥੇ ਕਰਾਂਗੇ ਸਮਾਪਤ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਣਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।